ਕਹਿੰਦੀ ਕੀ ਮਸਲਾ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਸ ਦਸ਼ਮੇਸ਼ ਫੌਜ ਰੰਗਰੇਟਾ ਦਲ ਚੇਅਰਮੈਨ ਰੇਲਵੇ ਸਟੇਸ਼ਨ ਦੇ ਨਾਲ ਗੁਰਦੁਆਰਾ ਇਹ ਗੁਰਦੁਆਰਾ ਮਜਬੀ ਸਿੱਖਾਂ ਇੱਥੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਰਿਟਾਇਰ ਫੌਜੀ ਨੇ ਉਹਨਾਂ ਨੇ ਇੱਕ ਹਊਆ ਬਣਾਇਆ ਹੋਇਆ ਸੀ ਕਿ ਇਹ ਜਿਹੜਾ ਇਹ ਜਿਹੜੀ ਜਗਾ ਆ ਜਾਂ ਇਹ ਜਿਹੜੀ ਇਹ ਪੜਾ ਇਹ ਫੌਜੀਆਂ ਦਾ ਏ ਜਿਹੜੀ ਇਹਦੀ ਆਪਾਂ ਫਰਦ ਕਢਾਉਣਿਆਂ ਜਾਂ ਇਹਦੇ ਜਿਹੜੇ ਵੀ ਕਾਗਜ਼ ਪੱਤਰ ਆਪਾਂ ਕਢਾਉਣਿਆਂ ਉਹਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਮذਬੀ ਸਖਾ ਫੌਜੀਆਂ ਦੇ ਇੱਥੇ ਕੋਈ ਲੈਣਾ ਦੇਣਾ ਨਹੀਂ ਹੈ ਜਿਹੜਾ ਵੀ ਇੱਥੇ ਪ੍ਰਬੰਧ ਸੰਭਾਲਦਾ ਏ ਕਦੀ ਕੋਈ ਇਟਾ ਵੇਚ ਜਾਂਦਾ ਏ ਕਦੀ ਕੋਈ ਆ ਜਿਹੜਾ ਸਾਹਮਣਾ ਫਰੰਟ ਹੈ ਪਹਿਲਾਂ ਤਾਂ ਕਿਰਾਇਆ ਲੈਂਦੇ ਰਹੇ ਆ ਤੇ ਜਦੋਂ ਬਾਅਦ ਵਿੱਚ ਜਿਹੜਾ ਜਾਂਦੇ ਬਾਕੀ ਉਹਨੂੰ ਉਹਦੀ ਜ਼ਿੰਮੇਵਾਰੀ ਦੇ ਦਿੰਦੇ ਰਹੇ ਨੇ ਇਹਦਾ ਸਾਰਾ ਹੀ ਫਰੰਟ ਜਿਹੜਾ ਹੈ ਇਸ ਜਗ੍ਹਾ ਦਾ ਜਿਹੜਾ ਹੈ ਇਹ ਸਾਰਾ ਵੇਚ ਦਿੱਤਾ ਗਿਆ ਹੈ ਤੇ ਹੁਣ ਵੀ ਕੁਝ ਜਿਹੜਾ ਗੇਟ ਦੇ ਨਾਲ ਆ ਉਹ ਵੀ ਵੇਚਣ ਨੂੰ ਤਿਆਰ ਹੋਏ ਸੀ ਉਹ ਵੀ ਵਾਲ ਨੂੰ ਤਿਆਰ ਹੋਏ ਸੀ ਉਹ ਵੀ ਅਸੀਂ ਆਣ ਕੇ ਜਦੋਂ ਇੱਥੇ ਮਤਲਬ ਆਏ ਤੇ ਉਦੋਂ ਫਿਰ ਜਿਹੜਾ ਉਹ ਵਾਲਾ ਜਿਹੜਾ ਬੰਦ ਹੋਇਆ ਸੋ ਇਸ ਬਾਬਤ ਤੇ ਵੀ ਜਿਹੜੀ ਆ ਦਰਖਾਸਤ ਦਿੱਤੀ ਹੋਈ ਆ ਇਕਦਮ ਸਾਨੂੰ ਜਦੋਂ ਇਤਲਾਹ ਮਿਲੀ ਕਿ ਜਿਹੜੇ ਇੱਥੇ ਇਸ ਜਗ੍ਹਾ ਦੇ ਵਿੱਚ ਆ ਉਹ ਦਰਖਤ ਵੱਡੇ ਜਾ ਰਹੇ ਨੇ ਉਹ ਵਾਕਿਆ ਜਦੋਂ ਅਸੀਂ ਇੱਥੇ ਆਏ ਤਾਂ ਵੇਖੇ ਤੇ ਕਿੰਨਾ ਮਸ਼ੀਨਾ ਚੱਲਣ ਦੀਆਂ ਦੇ ਦੇ ਬੜੇ ਬੜੇ ਤਗੜੇ ਦਰਖਤ ਜਿਹੜੇ ਸੀ ਉਹ ਵੱਢ ਕੇ ਵੇਚ ਦਿੱਤੇ ਉਹਨਾਂ ਦਾ ਟੋਟਲ ਜਿਹੜਾ ਸੌਦਾ ਆਇਆ ਸੀ 2.5 ਲੱਖ ਹਜ਼ਾਰ ਦੇ ਵਿੱਚ ਜਿਹੜੇ ਦਰਖਤ ਵੇਚੇ ਗਏ ਸੀ ਜਿਹੜਾ ਮਤਲਬ ਜਿਹੜੀ ਕਮੇਟੀ ਬਣਾਈ ਸੀ ਉਹਦੇ ਵਿੱਚ ਜਸਵੰਤ ਸਿੰਘ ਗਿੱਲ ਪ੍ਰਾਪਰਟੀ ਡੀਲਰ ਦਾ ਵੀ ਕੰਮ ਕਰਦੇ ਨੇ ਉਹਨਾਂ ਨੇ ਤੇ ਨਾਲ ਹੋਰ ਜਿਹੜੇ ਉਹਨਾਂ ਦੇ ਜਿਹੜੇ ਸਾਥਕਾ ਫੌਜੀ ਨੇ ਕੋਈ ਕੈਪਟਨ ਆ ਕੋਈ ਸੂਬੇਦਾਰ ਆ ਕੋਈ ਮੇਜਰ ਆ ਇਹਨਾਂ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਇੱਥੇ ਜਿਹੜੇ ਦਰਖਤ ਆ ਉਹ ਵੇਚੇ ਜਾ ਰਹੇ ਨੇ ਜੇ ਨਾ ਅਸੀਂ ਸਟੈਂਡ ਲੈਂਦੇ ਇਹ ਹੌਲੀ ਹੌਲੀ ਸਾਰਾ ਹੀ ਪੜਾ ਵੇਚ ਦੇਣਾ ਸੀ ਇੱਥੇ ਜਿਹੜੀ ਜਗ੍ਹਾ ਆ ਉਹਦਾ ਜਿਹੜਾ ਫਰੰਟ ਆ ਉਹ ਵੇਚਿਆ ਗਿਆ ਅਸੀਂ ਹੁਣ ਜਿਹੜੀ ਹੈ ਨਾ ਇਹਦੀ ਜਿਹੜੀ ਦੁਬਾਰਾ ਜਿਹੜੀ ਫਰਦ ਕਢਾਵਾਂਗੇ ਕਨਗੋ ਪਟਵਾਰੀ ਤਹਿਸੀਲਦਾਰ ਕੋ ਇਹਦੀ ਜਿਹੜੀ ਆ ਮੰਤੀ ਕਰਾਵਾਂਗੇ ਕਿ ਜਿਹੜੀ ਟੋਟਲ ਜਗ੍ਹਾ ਏ ਇਹ ਕਿੰਨੀ ਜਗ੍ਹਾ ਏ ਤਾਂ ਫਿਰ ਜਿਨ੍ਹਾਂ ਨੇ ਕਬਜ਼ਾ ਕੀਤਾ ਫਿਰ ਉਹਨਾਂ ਦੇ ਕੋਲੋਂ ਇਹਦਾ ਕਰਜ਼ਾ ਵੀ ਛਡਾਇਆ ਛਡਾਇਆ ਜਾਵੇਗਾ ਸੋ ਮੈਂ ਤੇ ਔਰ ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ ਔਰ ਜਿਨ੍ਹਾਂ ਨੇ ਦਰਖਤ ਇੱਥੋਂ ਦੇ ਵਿੱਚੇ ਨੇ ਉਹਨਾਂ ਤੇ ਵੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇਗੀ ਸੋ ਮੈਂ ਸਮੂਹ ਮਜਬੂਤ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਇਹ ਜਿਹੜੀ ਵਿਰਾਸਤ ਹੈ ਇਹ ਤੁਹਾਡੀ ਵਿਰਾਸਤ ਹੈ ਕੁਝ ਜਿਹੜੇ ਲੋਕ ਸੀ ਇਹਨੂੰ ਵੇਚਣਾ ਚਾਹੁੰਦੇ ਸੀ ਇਸ ਨੂੰ ਗਮਨ ਕਰਨਾ ਚਾਹੁੰਦੇ ਸੀ ਪਰ ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਆ ਉਹ ਨਾਕਾਮ ਕਰ ਦਿੱਤੇ ਨੇ ਇਸ ਨੂੰ ਬਚਾ ਲਿਆਏ ਸੋ ਇਹ ਵਿਰਾਸਤ ਤੁਹਾਡੀ ਆ ਇੱਥੇ ਇੱਕ ਅਕੈਡਮੀ ਬਣਾਈ ਜਾਵੇ ਉਸ ਅਕੈਡਮੀ ਦੇ ਵਿੱਚ ਬੱਚਿਆਂ ਨੂੰ ਗੁਰਮਤਿ ਵਿੱਦਿਆ ਦਿੱਤੀ ਜਾਵੇ ਬੱਚਿਆਂ ਨੂੰ ਖੇਡਾਂ ਪ੍ਰਤੀ ਸੋਚੇ ਕੀਤਾ ਜਾਵੇ ਇੱਥੇ ਇੱਕ ਬਹੁਤ ਜਿਹੜੀ ਸੁੰਦਰ ਜਿਹੜੀ ਆ ਇੱਕ ਸਰਾ ਬਣਾਈ ਜਾਵੇ ਜਿਹੜੇ ਵੀ ਫੌਜੀ ਆਉਂਦੇ ਨੇ ਜਾਂ ਹੋਰ ਜਿਹੜੀ ਪਬਲਿਕ ਆਉਂਦੀ ਆ ਜਿਹੜੀ ਸੰਗਤ ਦਵਾਰ ਸਾਹਿਬ ਕਲਮੱਥਾ ਟਿਕਣਾ ਚਾਹੁੰਦੀ ਆ ਉਸ ਸਰਾ ਤੇ ਠਹਿਰ ਕੇ ਗੁਰੂ ਦੇ ਖੁੱਲੇ ਦਰਸ਼ਨ ਦੀਦਾਰੇ ਕਰ ਸਕੇ ਇਹ ਸਾਡਾ ਜਿਹੜਾ ਪਲਾਨ ਆ ਤੇ ਸੋ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ ਵੀ ਨਾਲ ਨੇ ਜੋ ਸੀਨੀਅਰ ਪੱਤਰਕਾਰ ਨੇ ਬਾਕੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਦੇਣਗੇ ਸੋ ਦੱਸਦੀ ਇੰਨੀ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨੀ ਸਿੰਘ ਜੀ ਇੱਥੇ ਪਹੁੰਚੇ ਅੱਜ ਪੜਾਦੇ ਕਿ ਸਾਰਾ ਮਸਲਾ ਹੀ ਤੇ ਪਤਾ ਲੱਗਿਆ ਜੀ ਦਰਦ ਵੱਡੇ ਗਏ ਕੀ ਉਹਦੇ ਹੁਣ ਦਰਖਾਸਤ ਹਰ ਦਿੱਤੀ ਹੈ ਕੋਈ ਕਾਰਵਾਈ ਮੰਗ ਕਰਦੇ ਕੀ ਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਮਨਦੀਪ ਸਿੰਘ ਰਾਜਨ ਪੱਤਰਕਾਰ ਔਰ ਅਸੀਂ ਪਿਛਲੇ ਦਿਨੀ ਇੱਥੇ ਕੁਝ ਲੋਕਾਂ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿਉਂਕਿ ਇੱਥੋਂ ਦਾ ਜਿਹੜਾ ਪ੍ਰਬੰਧ ਸੀ ਅਜੇ ਤੱਕ ਸਾਬਕਾ ਫੌਜੀਆਂ ਦੇ ਪਾਸ ਸੀਗਾ ਔਰ ਸਾਬਕਾ ਫੌਜੀਆਂ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਇਸ ਦਰਬਾਰ ਦੇ ਉੱਤੇ ਜਿਹੜਾ ਆ ਕੁਝ ਲੋਕ ਕਬਜ਼ਾ ਕਰਨਾ ਚਾਹੁੰਦੇ ਨੇ ਜਿਹੜੀ ਰੇਲਵੇ ਰੋਡ ਦੇ ਨਾਲ ਸੜਕ ਦੇ ਨਾਲ ਇਸ ਦਰਬਾਰ ਦੀ ਜਿਹੜੀ ਇਸ ਗੁਰਦੁਆਰਾ ਸਾਹਿਬ ਦੀ ਜੋ ਜ਼ਮੀਨ ਲੱਗਦੀ ਸੀ ਬਹੁਤ ਹੱਦ ਤੱਕ ਉੱਤੇ ਕਬਜ਼ਾ ਹੋ ਚੁੱਕਾ ਹੈ ਤੇ ਨਵੇਂ ਸਿਰੋਂ ਗੁਰਦੁਆਰਾ ਸਾਹਿਬ ਦਾ ਰਾਹ ਵੀ ਬੰਦ ਕਰਨ ਦੇ ਇੱਕ ਨਾਰੇ ਪਹੁੰਚ ਗਿਆ ਸੀ ਜਿਸ ਕਰਕੇ ਸਾਨੂੰ ਜਦੋਂ ਪਤਾ ਚੱਲਿਆ ਅਸੀਂ ਵੀ ਪਹੁੰਚੇ ਤੇ ਇੱਥੇ ਕੁਝ ਸਾਬਕਾ ਫੌਜੀਆ ਵੱਲੋਂ ਅਸੀਂ ਵੇਖਿਆ ਕਿ ਦਰਖਤ ਵੱਡੇ ਜਾ ਰਹੇ ਨੇ ਜਦਕਿ ਇਹ ਗੁਰਦੁਆਰਾ ਸਾਹਿਬ ਦੀ ਧਰ ਹੋ ਰਿਹਾ ਸ ਗੁਰੂ ਸਾਹਿਬ ਨੇ ਵੀ ਕਿਹਾ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਤੇ ਜੇਕਰ ਗੁਰੂ ਸਾਹਿਬ ਸਾਡੇ ਇਸ ਧਰਤੀ ਨੂੰ ਬਚਾਉਣ ਦੀ ਗੱਲ ਕਰਦੇ ਨੇ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਨੇ ਹਵਾ ਨੂੰ ਬਚਾਉਣ ਦੀ ਗੱਲ ਕਰਦੇ ਨੇ ਤਾਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਦਰਖਤ ਕਟਵਾ ਕੇ ਇਹਨਾਂ ਸਾਫਕਾ ਫੌਜੀਆ ਵੱਲੋਂ ਬਹੁਤ ਵੱਡਾ ਪਾਪ ਕੀਤਾ ਗਿਆ ਹੈ ਜਿਸ ਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਸਾਡੇ ਨਾਲ ਜਿਹੜਾ ਆ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਸੰਬੰਧ ਦੇ ਵਿੱਚ ਬਾਬਾ ਗਰਦਿਆਲ ਸਿੰਘ ਜੀ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਹੀ ਚੁੱਕੇ ਨੇ ਇਹ ਅਸੀਂ ਇੱਕ ਕੰਪਲੀਟ ਵੀ ਉਹਨਾਂ ਦੇ ਖਿਲਾਫ ਦਿੱਤੀ ਹੋਈ ਆ ਪਰ ਅਸੀਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਅਗਵਾਈ ਦੇ ਵਿੱਚ ਇਹ ਸਾਰੀਆਂ ਸੰਗਤਾਂ ਇੱਥੇ ਜਿਹੜੀਆਂ ਪਹੁੰਚੀਆਂ ਨੇ ਸੇਵਾ ਦੇ ਲਈ ਔਰ ਸੇਵਾ ਜਿਹੜੀ ਆ ਬਿਲਕੁਲ ਨਿਸ਼ਕਾਮ ਰੂਪ ਕੇ ਸਮਰਪਿਤ ਹੋ ਕੇ ਕੀਤੀ ਜਾ ਰਹੀ ਆ ਪਰ ਜਿਹੜੇ ਸਾਡਾ ਮذਬੀ ਸਿੱਖ ਭਾਈਚਾਰਾ ਆ ਉਹਨੂੰ ਅਪੀਲ ਆ ਕਿ ਇੱਥੇ ਜ਼ਰੂਰ ਪਹੁੰਚ ਕੇ ਇਸ ਧਰੋਹ ਨੂੰ ਸਾਂਭਿਆ ਜਾਵੇ ਕਿਉਂਕਿ ਹੁਣ ਤੱਕ ਕਰੋੜਾਂ ਰੁਪਏ ਦੀ ਜਿਹੜੀ ਇਸ ਗੁਰਦੁਆਰਾ ਸਾਹਿਬ ਦੀ ਪਹਿਲਾ ਜਿਹੜੇ ਸਾਬਕਾ ਫੌਜੀ ਰਹੇ ਚੁੱਕੇ ਨੇ ਉਹ ਵੇਚ ਵੀ ਚੁੱਕੇ ਨੇ ਔਰ ਅੱਗੇ ਵੀ ਕਬਜ਼ਾ ਕਰਵਾਉਣ ਦੀ ਉਹਨਾਂ ਦੀ ਨੀਅਤ ਸੀ ਜਿਸ ਨੂੰ ਬੜੀ ਬਖੂਬੀ ਮਾਕਾਲ ਕਾਬਲ ਸਿੰਘ ਜੀ ਔਰ ਬਾਬਾ ਗੁਰਦਿਆਲ ਸਿੰਘ ਜੀ ਨੇ ਇਸ ਬਾਬਾ ਮੋਹਰ ਸਿੰਘ ਸੋਢੀ ਜੀ ਦੇ ਬਚਨਾਂ ਦੇ ਅਨੁਸਾਰ ਗਵਾਹੀ ਕਰਕੇ ਜਿਹੜਾ ਆ ਰੋਕ ਦਿੱਤਾ ਹੈ ਪਰ ਇੱਥੇ ਤੁਹਾਡੇ ਸਾਥ ਦੀ ਬੜੀ ਜ਼ਰੂਰਤ ਹੈ ਇਸ ਕਰਕੇ ਪੂਰੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਇਹ ਇਸ ਸਾਰੇ ਜਿਹੜਾ ਮੋਰਚੇ ਦੇ ਵਿੱਚ ਵੱਧ ਚੜ ਕੇ ਹਿਸਾਬਾਉ ਕਿਉਂਕਿ ਇਸ ਵਕਤ ਇਹ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ ਜਿਸ ਨੂੰ ਸਾਬਕਾ ਫੌਜੀਆ ਵੱਲੋਂ ਆਪਣੀ ਧਰੋਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਸਾਡੀ ਧਰੋਰ ਹੈ ਔਰ ਉਹ ਇੱਥੇ ਕਬਜ਼ਾ ਵੀ ਕਰਨਾ ਚਾਹੁੰਦੇ ਨੇ ਪਰ ਬਾਬਾ ਮੇਜਰ ਸਿੰਘ ਸੋਢੀ ਦੀ ਅਗਵਾਈ ਦੇ ਵਿੱਚ ਇਹ ਸਾਰੇ ਜਥੇਦਾਰ ਇੱਥੇ ਪਹੁੰਚੇ ਨੇ ਔਰ ਇਹ ਕਦੀ ਵੀ ਅਸੀਂ ਹੋਣ ਨਹੀਂ ਦੇਵਾਂਗੇ ਪਰ ਸੰਗਤਾਂ ਦੀ ਬੜੀ ਇਸ ਵਕਤ ਸਾਡੀ ਜ਼ਰੂਰਤ ਹੈ ਔਰ ਅਸੀਂ ਜਿਹੜੇ ਇਥੇ ਵੇਚ ਕੇ ਪੈਸੇ ਕਰੋੜਾ ਰੁਪਿਆ ਖਾ ਚੁੱਕੇ ਨੇ ਉਹਨਾਂ ਤੇ ਕਾਰਵਾਈ ਕਰਾਉਣ ਦੀ ਵੀ ਜਿਹੜੀ ਆ ਪੂਰਾ ਆਰੰਭ ਕਰ ਦਿੱਤਾ ਹੈ ਔਰ ਅਸੀਂ ਜਿਹੜਾ ਉਹ ਜਦ ਤੱਕ ਇਹ ਮੋਰਚਾ ਫਤੇ ਨਹੀਂ ਹੁੰਦਾ ਤਦ ਤੱਕ ਅਸੀਂ ਡਟੇ ਰਵਾਂਗੇ ਤੁਹਾਡੇ ਸਾਥ ਦੀ ਬੜੀ ਜ਼ਰੂਰਤ ਹੈ ਇੰਨੀਆਂ ਬੇਨਤੀਆਂ ਕਰਦਾ ਆ ਮਾਫੀ ਚਾਹੁੰਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜਸਮੇਸ਼ ਕਰਨਗਾਲ ਬਾਬਾ ਵੀਰ ਸਿੰਘ ਬਾਬਾ ਵੀਰ ਸਿੰਘ 1300 ਘੋੜਸਵਾਰ ਬਾਬਾ ਜੀ ਮੈਲ ਸਿੰਘ ਇਹਨਾਂ ਦਾ ਵਿਸ਼ਮੇਸ਼ ਤਰਨਾਦਾਨ ਜਿਹਦੇ ਮੁਖੀ ਬਾਬਾ ਮੇਜਰ ਸਿੰਘ ਜੀ ਉਹਨਾਂ ਦੇ ਪ੍ਰਸਾਦ ਹੋਏ ਅਸੀਂ ਗਰੀਬ ਨਰਮਾਨੇ ਜਿਹੇਦਾਰ ਇਥੇ ਡਿਊਟੀ ਲੱਗੀ ਤੇ ਅਸੀਂ ਇਹ ਡਿਊਟੀ ਨੂੰ ਖੂਬ ਵਧੀਆ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਹਦੀ ਸੇਵਾ ਗੁਰੂ ਪਾਤਸ਼ਾਹ ਦੀ ਚੰਗੀ ਹੋ ਜਾਵੇ ਇਹਨਾਂ ਦੀ ਦੇਖਭਾਲ ਚੰਗੀ ਹੋ ਜਾਵੇ ਸੁਭਾਈਆਂ ਸੁਭੂਈਆਂ ਕਰਾਉਣ ਦੇ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ